ਗੈਂਗਸਟਰਾਂ ਦੀਆਂ ਇਨਕੁਆਇਰੀਆਂ ਦੀਆਂ ਗੱਲਾਂ ਕਰਨ ਵਾਲੀ ਆਮ ਆਦਮੀ ਪਾਰਟੀ, ਕਿਉਂਕਿ ਹੁਣ ਤਰਨਤਾਰਨ ਚੋਣ ਭਵਾਂ ਸਰਕਾਰੀ ਡੰਡੇ ਨਾਲ ਜਿੱਤ ਗਈ ਆ, ਪਰ ਇਹ ਗੱਲ ਹਜਮ ਨਹੀਂ ਆ ਰਹੀ ਕਿ ਅਕਾਲੀ ਦਲ ਮੋਢਿਆਂ ਤੇ ਕਿਵੇਂ ਆ ਚੜਿਆ, ਕਿਉਂਕਿ ਜਿੱਤੀ ਸਰਕਾਰ ਨਹੀਂ, ਜਿੱਤਿਆ ਪ੍ਰਸ਼ਾਸਨ ਹੈ। ਹੁਣ ਕਹਿੰਦੇ ਜੀ ਅਸੀਂ ਜਾਂਚ ਕਰਾਂਗੇ। ਪਹਿਲਾਂ ਇਸ ਗੱਲ ਦੀ ਜਾਂਚ ਕੀਤੀ ਜਾਵੇ ਕਿ ਇੰਡੀਆ ਦਾ ਇੱਕ ਨੰਬਰ ਦਾ ਗੈਂਗਸਟਰ ਲਾਰੈਂਸ ਬਿਸ਼ਨੋਈ ਖਰੜ ਦੇ ਸੀਆਈਏ ਸਟਾਫ ਦੇ ਵਿੱਚ ਇੱਕ ਮੀਡੀਆ 'ਚ ਇੰਟਰਵਿਊ ਕਰ ਦਿੰਦਾ ਤੇ ਉਹ ਇੰਟਰਵਿਊ ਕਰਾਉਣ ਵਾਲਾ ਡੀਐਸਪੀ ਮੁੜ ਕੇ ਹੁਣ ਤੱਕ ਲੱਭਿਆ ਨਹੀਂ ਕਿੱਥੇ ਗਿਆ। ਉਹ ਡੀਐਸਪੀ ਦੇ ਇਹ ਵੀ ਚਰਚੇ ਨੇ ਕਿ ਉਹ ਆਪ ਹੀ ਗੈਂਗਸਟਰਾਂ ਤੋਂ ਬਿਜ਼ਨਸਮੈਨਾਂ ਨੂੰ ਫੋਨ ਕਰਾਉਂਦਾ ਸੀ, ਆਪ ਹੀ ਗੈਂਗਸਟਰਾਂ ਨਾਲ ਉਹਨਾਂ ਦੇ ਸਮਝੌਤੇ ਕਰਾਉਂਦਾ ਸੀ ਪੈਸੇ ਲੈ ਕੇ। ਇਹ ਇਨਕੁਆਇਰੀਆਂ ਕਦੇ ਹੋਈਆਂ? ਜਿੰਨੀਆਂ ਫਰੌਤੀਆਂ ਪੰਜਾਬ ਦੇ ਵਿੱਚ ਅੱਜ ਹਰੇਕ ਕਸਬੇ ਦੇ ਵਿੱਚ ਚੰਗੇ ਚੰਗੇ ਬਿਜ਼ਨਸਮੈਨਾਂ ਨੂੰ, ਛੋਟੇ ਤੋਂ ਛੋਟੇ ਬਿਜ਼ਨਸਮੈਨਾਂ ਨੂੰ ਗੈਂਗਸਟਰ ਲੈ ਰਹੇ ਨੇ, ਇਹ ਗੱਲ ਦੀਆਂ ਇਨਕੁਆਇਰੀਆਂ ਹੋਈਆਂ ਕਦੇ? ਇਹ ਪਹਿਲੀ ਵਾਰ ਹੋਇਆ ਕਿ ਪੁਲਿਸ ਜ਼ੋਨ ਤਾਂ ਸੁਣੇ ਸੀ, ਅੱਜ ਪੰਜਾਬ ਦੇ ਵਿੱਚ ਹਾਲਾਤ ਇਹ ਨੇ ਕਿ Majha, Doaba A one B one gangster zone ਬਣੇ ਹੋਏ ਨੇ ਕਿ ਕਿਹੜਾ ਜ਼ੋਨ ਕਿਹੜੇ ਗੈਂਗਸਟਰ ਨੇ ਸਾਂਭਿਆ ਹੋਇਆ, ਕਿਹੜਾ ਜ਼ੋਨ ਕਿਹੜੇ ਗੈਂਗਸਟਰ ਨੇ ਸਾਂਭਿਆ ਹੋਇਆ। ਮਾਝੇ ਦੇ ਗੈਂਗਸਟਰ ਹੋਰ ਨੇ, ਦੁਆਬੇ ਦੇ ਹੋਰ ਨੇ, ਆ ਮਾਲਵੇ ਦੇ, ਬਠਿੰਡੇ ਦੇ ਹੋਰ ਨੇ, ਮੋਗੇ ਦੇ ਹੋਰ ਨੇ ਤੇ ਚੰਡੀਗੜ੍ਹ ਮੋਹਾਲੀ ਦੇ ਹੋਰ ਨੇ। ਇਹ ਤਾਂ ਹਾਲਾਤ ਨੇ ਪੰਜਾਬ ਦੇ ਤੇ ਇਹ ਅਕਾਲੀ ਦਲ ਨੂੰ ਮੱਤਾਂ ਦਿੰਦੇ ਨੇ। ਹੁਣ ਗੱਲ ਕੀ ਹੈ ਕਿ ਜਿਹੜਾ ਅਕਾਲੀ ਦਲ ਮੋਢਿਆਂ ਤੇ ਆ ਚੜਿਆ, ਉਹ ਹਜਮ ਨਹੀਂ ਆਉਂਦਾ ਕਿ ਜ਼ੋਰ ਬਹੁਤ ਲਾਇਆ, ਬਥੇਰੀਆਂ ਸ਼ਕਤੀਆਂ, ਬਥੇਰੇ ਬੰਦੇ ਸਰਕਾਰ ਨੇ ਪਲਾਨ ਕਰਕੇ ਲੱਤਾਂ ਖਿੱਚਣ ਲਈ ਵੀ ਲਾਏ, ਪਰ ਫਿਰ ਵੀ ਮੂੰਹ ਦੀ ਖਾਣੀ ਪਈ, ਤਾਂ ਹੀ ਅਕਾਲੀ ਦਲ ਦੇ ਆਗੂਆਂ ਤੇ ਪਰਚੇ, ਰੇਡਾਂ, ਕੀ ਹਾਲਾਤ ਬਣੇ ਹੋਏ ਨੇ। ਇਹ ਤਾਂ ਉਹ ਕਹਾਵਤ ਹੁਣ ਸਾਹਮਣੇ ਆਉਂਦੀ ਆ ਕਿ ਕਿਸੇ ਨੇ ਮਾਰਿਆ ਡੋਲੂ ਕੁੱਤੀ ਦੇ, ਉਹ ਕਹਿੰਦਾ ਨਵਾਂ ਡੋਲੂ ਤੋੜ ਤਿਆ, ਕਹਿੰਦਾ ਡੋਲੂ ਟੁੱਟਿਆ ਨਾ ਦੇਖ, ਕੁੱਤੀ ਦੀਆਂ ਪਤੀੜਾਂ ਪੈਂਦੀਆਂ ਦੇਖ। ਅੱਜ ਉਹ ਹਾਲਾਤ ਸਰਕਾਰ ਦੇ ਨੇ ਕਿ ਅਕਾਲੀ ਦਲ ਨੂੰ ਦੂਜੇ ਨੰਬਰ ਤੇ ਆਇਆ ਨਾ ਦੇਖੋ, ਸਰਕਾਰ ਦੀਆਂ ਚੀਕਾਂ ਪੈਂਦੀਆਂ ਦੇਖੋ ਕਿਵੇਂ ਪਈਆਂ ਹੋਈਆਂ ਨੇ।
ਦੋਸਤੋ, ਅੱਜ ਕੱਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਬੜਾ ਸ਼ੋਰ ਮਚਿਆ ਹੋਇਆ, ਹਰ ਇੱਕ ਆਪਣੀਆਂ ਰੋਟੀਆਂ ਸੇਕ ਰਿਹਾ ਵਾ। ਆਮ ਆਦਮੀ ਪਾਰਟੀ ਤਾਂ ਇਸ ਗੈਂਗਸਟਰਵਾਦ ਨੂੰ ਇਹੀ ਕਹੀ ਜਾਂਦੇ ਮਗਰਲੀ ਪਾਰਟੀਆਂ ਦੀ ਦੇਣ ਆ। ਔਰ ਅੱਜ ਤੋਂ ਦੋ ਕੁ ਦਿਨ ਪਹਿਲਾਂ ਚਾਰ ਪੰਜ ਲੀਡਰ ਆਮ ਆਦਮੀ ਬੋਕਰ ਪਾਰਟੀ ਦੇ ਬਹਿ ਕੇ ਜਿਉਂ ਗਾਲਾਂ ਕੱਢੀਆਂ ਸੁਖਬੀਰ ਬਾਦਲ ਨੂੰ, ਅਖੇ ਉਹਨਾਂ ਨੇ ਗੈਂਗਸਟਰਵਾਦ ਪੈਦਾ ਕਰਤਾ, ਉਹਨਾਂ ਨੇ ਕੈਂਡੀਡੇਟ ਲਿਆਂਦਾ, ਕਿਉਂਕਿ ਉਹਨਾਂ ਨੂੰ ਐਂ ਲੱਗ ਰਿਹਾ ਕਿ ਸ਼ਾਇਦ ਪੋਲੀਟੀਕਲ ਚੈਲੰਜ ਕਿਤੇ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਉੱਭਰ ਕੇ ਆ ਰਿਹਾ ਪੰਜਾਬ ਦੇ ਵਿੱਚ, ਕਿਸੇ ਤਰੀਕੇ ਨਾਲ ਉਹਨਾਂ ਨੂੰ ਦਬਾਓ, ਡਰਾਓ। ਐਫ ਆਈ ਆਰ ਦਰਜ ਕਰਤੀ ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਕੋਈ ਸੱਠ ਸੱਤਰ ਬੰਦਿਆਂ ਦੇ ਖਿਲਾਫ, ਪੱਚੀ ਤੀਹ ਬੰਦੇ ਚੱਕ ਲਏ, ਬਾਕੀ ਅਣਪਛਾਤੇ ਚੱਕ ਕਰਾਰ ਦੇ ਦਿੱਤੇ ਕਿ ਜੇ ਲੋੜ ਪਈ ਇਹਨਾਂ ਨੂੰ ਚੱਕ ਕੇ ਅੰਦਰ ਦਿਆਂਗੇ, ਦਹਿਸ਼ਤ ਪੈਦਾ ਕਰਾਂਗੇ। ਜਿਹੜੀ ਕੈਂਡੀਡੇਟ ਦੀ ਲੜਕੀ ਸੀ ਕੰਚਨਪ੍ਰੀਤ, ਉਹਨੂੰ ਅਰੈਸਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਚਲੋ ਇਹਨਾਂ ਦੇ ਹੱਥ ਨਹੀਂ ਲੱਗੇ, ਉਹ ਨਿਕਲ ਗਈ। ਇੱਕ ਐਸਐਸਪੀ, ਇੱਕ ਅੱਛਾ ਅਫਸਰ ਆਈਪੀਐਸ ਮਨਿੰਦਰ ਸਿੰਘ, ਉਸ ਨੂੰ ਸਿਰਫ ਇਸ ਲਈ ਸਸਪੈਂਡ ਕੀਤਾ ਕਿ ਤੂੰ ਕੰਚਨਪ੍ਰੀਤ ਨੂੰ ਕਿਉਂ ਨਹੀਂ ਅਰੈਸਟ ਕੀਤਾ। ਅੰਮ੍ਰਿਤਸਰ ਸ਼ਾਇਦ ਮਜੀਠੇ ਜ਼ਿਲ੍ਹੇ ਦਾ ਐਸਐਸਪੀ ਸੀਗਾ, ਉਹਨੂੰ ਨਾਮ ਦਿੱਤਾ ਕਿ ਗੈਂਗਸਟਰਸ ਨੂੰ ਕੰਟਰੋਲ ਕਰਨ ਵਿੱਚ ਫੇਲ ਹੋਇਆ ਐਸਐਸਪੀ, ਇਸ ਕਰਕੇ ਅਸੀਂ ਉਹਨੂੰ ਸਸਪੈਂਡ ਕਰ ਦਿੱਤੇ। ਤੇ ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਬੰਗੇ ਦਿਨ ਦਿਹਾੜੇ, ਆ ਵੀਡੀਓ ਦੇਖੋ ਤੁਸੀਂ, ਕਿ ਉੱਥੋਂ ਦੇ ਐਸਐਸਪੀ ਨੂੰ ਸਸਪੈਂਡ ਕੀਤਾ।
ਜਿੱਥੇ ਕੱਲ ਖੂਨੀ ਖੇਡ ਖੇਡੀ ਗਈ ਹੈ। ਆ ਪਹਿਲਾਂ ਸਕਾਰਪੀਓ ਗੱਡੀ ਜਿਹੜੀ ਅੱਗੇ ਨਿਕਲਦੀ, ਉਹਦੇ ਪਿੱਛੇ ਆਈ ਟਵੰਟੀ ਗੱਡੀ ਲੱਗੀ ਹੁੰਦੀ ਹੈ। ਸਕਾਰਪੀਓ ਗੱਡੀ ਨਾਲ ਫਿਰ ਬੈਕ ਕਰਕੇ ਟੱਕਰ ਮਾਰੀ ਜਾਂਦੀ ਹੈ। ਆਈ ਟਵੰਟੀ ਗੱਡੀ ਉੱਥੇ ਹੀ ਖੜੀ ਹੈ ਔਰ ਇੱਕ ਵਾਰ ਫਿਰ ਤੋਂ ਸਕਾਰਪੀਓ ਗੱਡੀ ਬੈਕ ਕਰਕੇ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਲੇਕਿਨ ਚਾਰ ਜਣੇ ਜਿਹੜੇ ਆ ਇੱਕਦਮ ਹੀ ਆਈ ਟਵੰਟੀ ਗੱਡੀ ਚੋਂ ਨਿਕਲਦੇ ਆ ਤੇ ਸਿੱਧੀ ਫਾਇਰ ਕਰਨੇ ਸ਼ੁਰੂ ਕਰ ਦਿੰਦੇ, ਅੰਧਾ ਧੁੰਦ ਫਾਇਰ ਕਰਦੇ। ਇੱਕ ਗੰਡਾਸੇ ਨਾਲ ਤੁਸੀਂ ਨੌਜਵਾਨ ਦੇਖ ਰਹੇ ਹੋ ਜਿਹੜਾ ਸ਼ੀਸ਼ੇ ਭੰਨਦਾ ਪਿਆ ਅਤੇ ਫਾਇਰਿੰਗ ਜਿਹੜੀ ਹੈ ਉਹ ਲਗਾਤਾਰ ਕੀਤੀ ਜਾਂਦੀ ਹੈ।
ਹੁਣ ਇਹ ਕੀ ਮਾਮਲਾ ਪੁਲਿਸ ਦੀ ਰਿਸਪੌਂਸਿਬਿਲਿਟੀ ਦਾ ਨਹੀਂਗਾ ਕਿ ਉੱਥੋਂ ਦੇ ਐਸਐਸਪੀ ਨੂੰ ਜਾਂ ਜਿਹੜੇ ਕੰਸਰਨਡ ਅਫਸਰ ਸੀ ਕਿਸੇ ਨੂੰ ਸਸਪੈਂਡ ਕੀਤਾ? ਨਹੀਂ ਕੀਤਾ, ਕਿਉਂਕਿ ਆਮ ਆਦਮੀ ਪਾਰਟੀ ਦਾ ਨਜ਼ਰੀਆ ਜਾਂ ਮਨਸ਼ਾ ਗੈਂਗਸਟਰਵਾਦ ਨੂੰ ਕੰਟਰੋਲ ਕਰਨ ਦਾ ਨਹੀਂ, ਉਹ ਤਾਂ ਹੈਗਾ ਕਿ ਆਪਣਿਆਂ ਨੂੰ ਦੂਜਿਆਂ ਨੂੰ ਕਿਵੇਂ ਭੰਡਣਾ ਆਪਾਂ ਤੇ ਕਿਵੇਂ ਕਰਨਾ ਇਹਨਾਂ ਨੂੰ ਗਲਤ ਮਲਤ ਕਰਾਰ ਦੇ ਕੇ ਤੇ ਆਪਣੇ ਗਲੋਂ ਰਿਸਪੌਂਸਿਬਿਲਿਟੀ ਲਾਹ ਦੇਣ। ਔਰ ਕੱਲਾ ਬੰਗਾ ਇੱਕ ਆਈਸੋਲੇਟਿਡ ਇਨਸੀਡੈਂਟ ਨਹੀਂਗਾ। ਕੋਈ ਦਿਨ ਪੰਜਾਬ ਚੋਂ ਨਹੀਂ ਜਾਂਦਾ ਜਿੱਦਣ ਫਰੌਤੀਆਂ ਨਹੀਂ ਮੰਗੀਆਂ ਜਾਂਦੀਆਂ, ਦਿਨ ਦਿਹਾੜੇ ਕਤਲੋਗਾਰਤ ਨਹੀਂ ਕੀਤੀ ਜਾਂਦੀ, ਗੋਲੀਆਂ ਨਹੀਂ ਚੱਲਦੀਆਂ। ਅਨੇਕਾਂ ਸੀਸੀਟੀਵੀ ਦੀਆਂ ਫੁਟੇਜ ਸਾਰੇ ਪੰਜਾਬ ਦੇ ਤੁਸੀਂ ਲੋਕਾਂ ਨੇ ਦੇਖ ਲਈਆਂ, ਕੁਝ ਨਹੀਂ ਹੋਇਆ। ਆ ਦੋ ਦਿਨ ਪਹਿਲਾਂ ਸਾਡੇ ਜਿਹੜੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੂੰ ਗੈਂਗਸਟਰਸ ਦੀ ਥ੍ਰੈਟ ਆਈ ਸ਼ਰੇਆਮ। ਸਰਦਾਰ ਬਲਕੌਰ ਸਿੰਘ ਮੂਸੇਵਾਲੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਸ਼ਰੇਆਮ ਥ੍ਰੈਟ ਆਈ ਆ। ਕੀ ਪੰਜਾਬ ਸਰਕਾਰ ਇਹਨਾਂ ਥ੍ਰੈਟਸ ਨੂੰ ਰੋਕ ਪਾਈ ਆ? ਔਰ ਇਕੱਲੇ ਇਹਨਾਂ ਨੂੰ ਨਹੀਂ ਆ ਰਹੀ, ਜਿਹੜਾ ਵੀ ਮਾੜਾ ਮੋਟਾ ਖਾਂਦਾ ਪੀਂਦਾ ਬੰਦਾ ਉਸ ਨੂੰ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਨੇ ਚੁੱਪ ਚਪੀਤੇ ਜਿਹੜੀਆਂ ਇਹ ਫਰੌਤੀਆਂ ਦੇਤੀਆਂ, ਕਿੰਨੇ ਲੋਕਾਂ ਨੇ ਕਿੰਨੀ ਰਾਸ਼ੀ ਅਦਾ ਕਰ ਦਿੱਤੀ, ਕਿਸੇ ਨੂੰ ਕੁਝ ਪਤਾ ਨਹੀਂਗਾ। ਔਰ ਸਿੱਧੂ ਮੂਸੇਵਾਲੇ ਦੇ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਪਹਿਲਾਂ ਇਹ ਇਹ ਸਾਬਤ ਕਰੇ ਐਜ਼ ਅ ਹੋਮ ਮਿਨਿਸਟਰ ਕਿ ਉਹਦੇ ਪਰਿਵਾਰ ਨੂੰ ਜਸਟਿਸ ਦਿੱਤਾ ਤੁਸੀਂ। ਉਹਦਾ ਰੋ ਰੋ ਕੇ ਔਰ ਗੁਹਾਰ ਲਗਾ ਰਹੇ ਨੇ ਕਿ ਜਿਹੜਾ ਤੁਸੀਂ ਸਾਡੀ ਸਿਕਿਉਰਿਟੀ ਸਿੱਧੂ ਮੂਸੇਵਾਲੇ ਦੀ ਜਿਹੜੀ ਲੀਕੇਜ ਕੀਤੀ ਫੇਸਬੁੱਕ ਤੇ ਬਲਤੇਜ ਪੰਨੂ ਸਮੇਤ ਤੁਹਾਡੀ ਪਾਰਟੀ ਦੇ ਹੋਰ ਆਗੂਆਂ ਨੇ, ਮੇਰਾ ਮੁੰਡਾ ਇਸ ਕਰਕੇ ਮਾਰਿਆ ਗਿਆ, ਕਦੀ ਕਿਸੇ ਨੇ ਉਹਦੀ ਰਿਕਾਰਡ ਕਰਕੇ ਸਟੇਟਮੈਂਟ ਐਫ ਆਈ ਆਰ ਦਰਜ ਕੀਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ? ਨਹੀਂ ਕੀਤੀ। ਇਸ ਲਈ ਮੇਰਾ ਮੰਨਣਾ ਵਾ ਕਿ ਅਸਲ ਕਹਾਣੀ ਇਹ ਆ ਕਿ ਜਿਹੜਾ ਗੈਂਗਸਟਰਵਾਦ ਉਹ ਤਾਂ ਵੀ ਵੱਧ ਰਿਹਾ ਪੰਜਾਬ 'ਚ, ਕਿਉਂਕਿ ਪੁਲਿਸ ਤੋਂ ਦੁਰਉਪਯੋਗ ਕੀਤਾ ਜਾ ਰਿਹਾ। ਜਿਹੜੀ ਅਸਲ ਪੁਲਿਸ ਦੀ ਡਿਊਟੀ ਆ to uphold law and order in Punjab, ਉਹਦੇ ਲਈ ਤਾਂ ਵਰਤਿਆ ਨਹੀਂ ਜਾ ਰਿਹਾ। ਇਹ ਤਾਂ ਜਦੋਂ ਕਿਤੇ ਮੰਤਰੀ ਸੰਤਰੀ ਮੁੱਖ ਮੰਤਰੀ ਨਿਕਲਦਾ, ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ, ਸੌ ਸੈਂਕੜੇ ਦੀ ਗੱਡੀਆਂ ਲਈ ਫਿਰਦੇ। ਉਦੋਂ ਤਾਂ ਸਾਰੇ ਸਾਰੇ ਜ਼ਿਲ੍ਹੇ ਦਾ ਧਿਆਨ ਜਿਹੜਾ ਮੁੱਖ ਮੰਤਰੀ ਤੇ ਮੰਤਰੀਆਂ ਤੇ ਹੋ ਜਾਂਦਾ, ਇਕੱਲੇ ਉੱਥੇ ਨਹੀਂ, ਉੱਤੇ ਥੱਲੜੇ ਪੱਧਰ ਤੱਕ ਜਿਹੜੇ ਇਹਨਾਂ ਦੇ ਕੋਈ ਹਲਕਾਏ ਹੋਏ ਇੰਚਾਰਜ ਲਾਏ ਨੇ, ਕੋਈ ਛੋਟੇ ਮੋਟੇ ਇਹਨਾਂ ਦੇ ਹੋਰ ਚੌਧਰੀ ਬਣੇ ਨੇ, ਤਿੰਨ ਤਿੰਨ ਚਾਰ ਚਾਰ ਗੱਡੀਆਂ ਪੁਲਿਸ ਦੀਆਂ ਤਾਂ ਉਹ ਲਈ ਫਿਰਦੇ ਨੇ। ਤੇ ਫਿਰ ਪੰਜਾਬ ਦਾ ਲਾਅ ਐਂਡ ਆਰਡਰ ਕਿਵੇਂ ਕੰਟਰੋਲ ਹੋਵੇਗਾ? ਇਹੀ ਪੁਲਿਸ ਨੇ ਕੰਟਰੋਲ ਕਰਨਾ। ਇਹੀ ਥਾਣਿਆਂ ਵਿੱਚੋਂ ਨਫਰੀ ਕੱਢ ਕੇ ਤੁਸੀਂ ਆਪਣੇ ਲਈ ਵਰਤੋਗੇ ਤੇ ਫਿਰ ਲਾਅ ਐਂਡ ਆਰਡਰ, ਲੋਕਾਂ ਦੀ ਹਿਫਾਜ਼ਤ ਕੀ ਹੋ ਕਿਵੇਂ ਹੋਵੇਗੀ? ਪਤਾ ਨਹੀਂ ਕਿੰਨੀਆਂ ਚੋਰੀਆਂ ਹੋਈਆਂ ਮੇਰੇ ਆਪਣੇ ਹਲਕੇ ਦੇ ਵਿੱਚ। ਨਿਤ ਦਿਨ ਬੜੀਆਂ ਵੱਡੀਆਂ ਵੱਡੀਆਂ ਚੋਰੀਆਂ ਹੋਈਆਂ, ਲੇਕਿਨ ਪੁਲਿਸ ਕੁਝ ਕਰ ਨਹੀਂ ਸਕਦੀ ਕਿਉਂਕਿ ਪੁਲਿਸ ਦਾ ਉਪਯੋਗ ਤਾਂ ਦੂਜੇ ਪਾਸੇ ਕੀਤਾ ਜਾ ਰਿਹਾ। ਔਰ ਦੂਸਰਾ, ਪੰਜਾਬ ਦੀ ਪੁਲਿਸ ਦਾ ਸਿਆਸੀਕਰਨ ਇੰਨਾ ਬਹੁਤ ਇੰਨੇ ਵੱਡੇ ਪੱਧਰ ਤੇ ਕਰਤਾ ਇਹਨਾਂ ਨੇ ਕਿ ਉਹਦਾ ਉਹਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਠੋਕਿਆ ਜਾ ਰਿਹਾ। ਪਰਚੇ ਦੇ ਰਹੇ ਹੋ, ਚੱਕ ਲੋ, ਢਾਹ ਲੋ, ਜਿਹੜਾ ਲੱਭਦਾ, ਜਿਹੜਾ ਬੋਲਦਾ, ਫੇਸਬੁੱਕ ਤੇ ਕੋਈ ਐਕਟਿਵਿਸਟ ਬੋਲਦੇ ਨੇ, ਕੋਈ ਟਵਿੱਟਰ ਤੇ ਬੈਠੇ ਨੇ, ਉਹਨਾਂ ਦੇ ਪਰਚੇ ਦਰਜ ਕਰ ਦਿਓ, ਉਹਨਾਂ ਨੂੰ ਚੱਕ ਲਓ, ਉਹਨਾਂ ਤੇ ਐਫ ਆਈ ਆਰ ਕਰ ਦਿਓ। This is not the work of police. ਜਦੋਂ ਤੁਸੀਂ ਪੁਲਿਸ ਤੋਂ ਗਲਤ ਕੰਮ ਲਵੋਗੇ, ਉਹਦੀਆਂ ਪ੍ਰਾਇਓਰਟੀਜ਼ ਹੀ ਨਹੀਂ ਫਿਕਸ ਕਰੋਗੇ, ਤੁਸੀਂ ਆਪਣੇ ਐਸਐਸਪੀਜ਼ ਨੂੰ ਤੇ ਪੁਲਿਸ ਆਫਸਰਸ ਦੇ ਹੱਥ ਬੰਨ੍ਹ ਕੇ ਰੱਖੋਗੇ ਕਿ ਹਰ ਹੁਕਮ ਸਾਡਾ ਹੀ ਪ੍ਰਵਾਨ ਹੋਵੇਗਾ, ਤਾਂ ਫਿਰ ਪੁਲਿਸ ਆਪਣਾ ਕਿਵੇਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੇਗੀ? ਵੈਸੇ ਪੁਲਿਸ ਫੋਰਸ ਪੰਜਾਬ ਦੀ ਅੱਛੀ ਫੋਰਸ ਹੈ। ਅਗਰ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਵੇ, ਅਗਰ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਤੁਸੀਂ ਐਬਸੋਲੂਟਲੀ ਮੈਰਿਟ ਦੇ ਉੱਤੇ ਕੰਟਰੋਲ ਕਰਨਾ ਵਾ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਦੇ ਲਾਅ ਐਂਡ ਆਰਡਰ ਠੀਕ ਹੋ ਸਕਦੇ। ਦੇਖੋ, ਕੱਲ ਪਰਸੋਂ ਉਹ ਰਾਮਪੁਰੇ ਫੂਲ ਵਾਲੇ ਐਮਐਲਏ ਦੀ ਇੱਕ ਨੇੜੇ ਖਾਸੋ ਖਾਸ ਆਦਮੀ ਕੋਈ, ਉਹਦਾ ਨਾਮ ਏਕਮ ਕੇ ਕੀ ਹੈਗਾ, ਇੱਕ ਔਰਤ ਦੀ ਆਡੀਓ ਲੀਕ ਹੋਈ ਆ ਜਸ ਟੀਵੀ ਦੇ, ਸੌਰੀ ਆਰਐਮਬੀ ਟੀਵੀ ਦੇ, ਜਸ ਸਾਡਾ ਵੀਰ ਹੈ, ਉਹਨੇ ਸਾਰਾ ਖੁਲਾਸਾ ਕਰਤਾ, ਲੇਕਿਨ ਪੁਲਿਸ ਉਧਰ ਨਹੀਂ ਜਾਵੇਗੀ, ਚਿੱਟੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰੇਗੀ ਕਿਉਂਕਿ ਉਹ ਬੋਕਰ ਪਾਰਟੀ ਦੇ ਲੀਡਰ ਨੇ। ਇਸ ਲਈ ਮੇਰਾ ਮੰਨਣਾ ਵਾ ਕਿ ਅੱਜ ਪੰਜਾਬ ਦੇ ਵਿੱਚ ਸਿਰਫ ਆਮ ਆਦਮੀ ਪਾਰਟੀ ਇਲਜ਼ਾਮ ਤਰਾਸ਼ੀ ਕਰ ਰਹੀ ਆ ਔਰ ਆਪਣਾ ਜਿਹੜਾ ਨਲਾਇਕੀ ਹੈ ਇਹਨਾਂ ਦੀ, ਕਿਉਂਕਿ ਹੁਣ ਚਾਰ ਸਾਲ ਹੋ ਗਏ, ਕਿੰਨੀ ਦੇਰ ਤੁਸੀਂ ਕਹੋਗੇ ਕਿ ਮਗਰਲਿਆਂ ਨੇ ਗੈਂਗਸਟਰ ਪੈਦਾ ਕਰਤੇ, ਮਗਰਲਿਆਂ ਨੇ ਗੈਂਗਸਟਰ ਪੈਦਾ ਕਰਤੇ? ਚਾਰ ਸਾਲ ਹੋ ਗਏ ਨੇ। ਹੁਣ ਤੁਹਾਨੂੰ ਆਪਣੀ ਜ਼ਿੰਮੇਵਾਰੀ ਚੱਕ ਕੇ, ਰਿਸਪੌਂਸਿਬਿਲਟੀ ਲੈ ਕੇ ਤੇ ਆਪਣੇ ਫੇਲਿਅਰ ਨੂੰ ਐਡਮਿਟ ਕਰਨਾ ਪਵੇਗਾ ਔਰ ਪੁਲਿਸ ਨੂੰ ਕਿਰਪਾ ਕਰਕੇ ਦੂਸਰੇ ਕੰਮਾਂ ਵਾਸਤੇ ਮਤ ਇਸਤੇਮਾਲ ਕਰੋ। Let them do what they are actually supposed to do, uphold law and order in Punjab.
Political situation ਨੂੰ ਦੇਖਿਆ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਾ ਹੈ। ਅੱਜ ਦੇ ਦਿਨ ਭਗਵੰਤ ਮਾਨ ਸਾਹਿਬ ਦੇ ਨਾਲ ਖੜੇ ਹੋ ਕੇ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਇੱਕ ਹਜ਼ਾਰ ਰੁਪਇਆ ਬੀਬੀਆਂ ਨੂੰ ਮਿਲੇਗਾ, ਤੇ ਅੱਜ ਉਹਦਾ ਪੰਤਾਲੀ ਹਜ਼ਾਰ ਰੁਪਇਆ ਬਕਾਇਆ ਹੋ ਚੁੱਕਾ। ਉਹ ਪੰਤਾਲੀ ਹਜ਼ਾਰ ਕਦੋਂ ਮਿਲੇਗਾ? ਇਹਨਾਂ ਨੇ ਕਿਹਾ ਸੀ ਪੰਜੀ ਲੱਖ ਨੌਕਰੀਆਂ ਦੇਵਾਂਗੇ, ਅਠਵੰਜਾ ਸੌ ਦਿੱਤੀ, ਪੰਜੀ ਲੱਖ ਦਾ ਵਾਅਦਾ ਹੋਇਆ ਸੀ। ਅਠਵੰਜਾ ਹਜ਼ਾਰ ਨਾਲ ਤੇ ਪੰਜੀ ਲੱਖ ਦਾ ਬੜਾ ਫਰਕ ਹੁੰਦਾ ਜੀ। ਉਹ ਕਦੋਂ ਹੋਣਗੇ? ਪੂਰੀ ਤਰ੍ਹਾਂ ਸਰਕਾਰ ਫੇਲ ਹੈ, ਲਾਅ ਐਂਡ ਆਰਡਰ ਫੇਲ ਹੈ, ਹੱਤਿਆਵਾਂ ਹੋ ਰਹੀਆਂ। ਔਰ ਜਿਸ ਤਰ੍ਹਾਂ ਫਿਰੋਜ਼ਪੁਰ ਦੇ ਅੰਦਰ ਆਰਐਸਐਸ ਦੇ ਇੱਕ ਵਲੰਟੀਅਰ ਨੂੰ ਖੁੱਲੇ ਬਾਜ਼ਾਰ ਮਾਰ ਦਿੱਤਾ ਗਿਆ, ਬੜਾ ਦੁਖਦ ਹੈ। ਪੰਜਾਬ ਦੀ ਸਰਕਾਰ ਤਿਹਾੜ ਜੇਲ੍ਹ ਰਿਟਰਨ ਅਰਵਿੰਦ ਕੇਜਰੀਵਾਲ, ਸਿਸੋਦੀਆ ਤੇ ਜੈਨ ਚਲਾ ਰਹੇ ਔਰ ਪੂਰੀ ਤਰ੍ਹਾਂ ਸਰਕਾਰ ਫੇਲ।